Zero F I R. ਤੁਹਾਡੇ ਧਿਆਨ 'ਚ ਹੋਣਾ, ਯਾਦ ਹੋਣਾ ਵੀ ਜਦੋਂ ਬਹਿਬਲ ਗੋਲੀकांड ਵਾਪਰਿਆ ਸੀ ਤਾਂ ਇਹੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਅੱਜ ਬਣਿਆ ਹੋਇਆ ਭਗਵੰਤ ਸਿੰਘ ਮਾਨ ਇੱਕ ਗੱਲ ਕਹਿੰਦਾ ਸੀ ਕਿ ਪੁਲਿਸ ਕਿਵੇਂ ਅਣਪਛਾਤੀ ਹੋਊਗੀ ਜੀ। ਫਿਰ ਹੁਣ ਗ੍ਰਹਿ ਮੰਤਰੀ ਹਰਿਆਣੇ ਦੇ ਤੇ ਕਿਉਂ ਨਹੀਂ ਮੁਕੱਦਮਾ ਦਰਜ ਹੋਇਆ ਬਈ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਅਸਾਮ ਦੀ dibrugarh jail ਦੇ ਵਿੱਚ ਭੁੱਖ ਹੜਤਾਲ ਤੇ ਨੇ ਤੇ ਉਹਨਾਂ ਦੀ ਮੰਗ ਹੈ ਕਿ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸਿਫਟ ਕੀਤਾ ਜਾਵੇ। ਨਾਲ ਹੀ ਦੋਸਤੋ, ਉਹਨਾਂ ਸਿੰਘਾਂ ਦੇ ਜੋ ਪਰਿਵਾਰ ਨੇ ਉਹ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੋਰਚਾ ਲਾਇਆ ਹੈ, ਉਹ ਵੀ ਭੁੱਖ ਹੜਤਾਲ ਤੇ ਨੇ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ, ਕੱਲ੍ਹ ਉਹਨਾਂ ਸਿੰਘਾਂ ਦੇ ਪਰਿਵਾਰ ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਸੀ ਤੇ ਹੁਣ ਦੋਸਤੋ ਇਹ ਖਬਰ ਸਾਹਮਣੇ ਆ ਰਹੀ ਆ ਕਿ ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸਿਫਟ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਹੈ, ਕਿਉਂਕਿ ਦੋਸਤੋ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜਿਹੜੀ ਵੀ ਜੇਲ੍ਹ ਦੇ ਵਿੱਚ ਸਿਫਟ ਕੀਤਾ ਜਾਵੇਗਾ ਉਹ ਜੇਲ੍ਹ ਤੀਰਥ ਸਥਾਨ ਬਣ ਜਾਵੇਗੀ, ਕਿਉਂਕਿ ਉੱਥੇ ਲੋਕਾਂ ਦਾ ਇਕੱਠ ਹੋਣ ਲੱਗ ਜਾਵੇਗਾ, ਲੋਕ ਮੱਥਾ ਟੇਕਣ ਆਉਣਗੇ। ਇਹ ਖਬਰ ਦੋਸਤੋ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਉਣ ਤੋਂ ਪੰਜਾਬ ਸਰਕਾਰ ਨੇ ਕੋਰੀ ਨਾਂਹ ਕਰ ਦਿੱਤੀ ਹੈ। ਤੇ ਹੁਣ ਦੋਸਤੋ ਭਾਈ ਅੰਮ੍ਰਿਤਪਾਲ ਸਿੰਘ ਅਤੇ ਦੂਜੇ ਸਿੰਘਾਂ ਦੇ ਜੋ ਵੀ ਪਰਿਵਾਰ ਨੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕੀਤੀ ਹੈ ਕਿ ਪੰਥਕ ਜਥੇਬੰਦੀਆਂ ਨੂੰ ਇਕੱਠਾ ਕਰਕੇ ਕੋਈ ਠੋਸ ਪ੍ਰੋਗਰਾਮ ਉਲੀਕਿਆ ਜਾਵੇ। ਨਾਲ ਹੀ ਦੋਸਤੋ ਪੰਜਾਬ ਦੇ ਮੁੱਦਿਆਂ ਤੇ ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸਾਨੀ ਅੰਦੋਲਨ ਦਾ ਜੋ ਮੁੱਦਾ ਭਖਿਆ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਤੇ ਬੰਦੀ ਸਿੰਘਾਂ ਦਾ ਮੁੱਦਾ, ਜੋ ਵੀ ਦੋਸਤੋ ਪੰਜਾਬ ਦੇ ਮੁੱਦੇ ਨੇ ਉਹਨਾਂ ਉੱਪਰ ਦੋਸਤੋ ਲੱਖੇ ਸਿਧਾਣੇ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਪੰਜਾਬੀਓ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਨੇ ਸਾਰੇ ਜਿਹੜੇ ਆਪਣੇ ਸੋਸ਼ਲ ਮੀਡੀਆ ਦੇ ਖਾਤੇ ਆ ਭਰਾਵੋ ਬੰਦ ਕਰ ਦਿੱਤੇ ਆ। ਸੋ ਮੈਂ ਅਪੀਲ ਕਰਦਾ, ਇੱਕ ਤਾਂ ਮੇਰਾ ਵੀਰਾ ਜਿਹੜਾ ਆਪਣਾ ਨਵਾਂ ਬਣਾਇਆ ਖਾਤਾ ਇਹਦੇ ਨਾਲ ਜੁੜੋ ਤਾਂ ਕਿ ਆਪਣੀ ਗੱਲਬਾਤ ਜਿਹੜੀ ਸਾਂਝੀ ਹੁੰਦੀ ਰਹੇ। ਸੋ ਆਪਾਂ ਅੱਜ ਗੱਲ ਕਰਨੀ ਹੈ ਜੋ ਸਾਡਾ ਸ਼ਹੀਦ ਕਿਸਾਨੀ ਮੋਰਚੇ ਦਾ ਸ਼ੁਭਕਰਨ ਸਿੰਘ, ਉਹਦਾ ਕੱਲ ਨੂੰ ਭੋਗ ਹੈ ਪਿੰਡ ਬੱਲੋ ਵਿਖੇ। ਸੋ ਸਾਰੀਆਂ ਸੰਗਤਾਂ ਨੂੰ, ਪੰਜਾਬੀਆਂ ਨੂੰ ਅਪੀਲ ਹੈ ਕਿ ਕੱਲ ਨੂੰ ਪਿੰਡ ਬੱਲੋ ਸਮਾਂ ਦਸ ਵਜੇ ਜ਼ਿਲ੍ਹਾ ਬਠਿੰਡਾ ਪਹੁੰਚਣ ਦੀ ਖੇਚਲਾ ਕਰਨੀ। ਤੇ ਦੂਜੀ ਆਪਾਂ ਅੱਜ ਗੱਲ ਕਰਨੀ ਹੈ ਕਿ ਜਿੱਥੇ ਲਗਾਤਾਰ ਇੱਕ ਪਾਸੇ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਹੈ, ਸਾਡੀ ਨੌਜਵਾਨੀ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਨੇ, ਸਾਡੇ ਨੌਜਵਾਨਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਆ, ਉਹ ਦੂਜੇ ਪਾਸੇ ਸਾਡੇ ਜ਼ਖਮਾਂ ਦੇ ਉੱਤੇ ਹੋਰ ਲੂਣ ਭੁੱਕਿਆ ਜਾ ਰਿਹਾ ਹੈ। ਤੁਹਾਡੇ ਧਿਆਨ 'ਚ ਹੋਣਾ ਲਖੀਮਪੁਰ ਖੀਰੀ ਦੀ ਘਟਨਾ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨੀ ਮੋਰਚੇ ਦੌਰਾਨ ਅਜੇ ਮਿਸ਼ਰਾ ਟੈਣੀ, ਜਿਹੜਾ ਉੱਥੋਂ ਦਾ ਐਮਪੀ ਸੀ, ਮੈਂਬਰ ਪਾਰਲੀਮੈਂਟ ਸੀ ਬੀਜੇਪੀ ਵੱਲੋਂ, ਜਿਹਨੇ ਕਿਸਾਨਾਂ ਦੇ ਉੱਤੇ ਗੱਡੀ ਚੜਾ ਕੇ ਕਿਸਾਨਾਂ ਨੂੰ ਦਰੜਤਾ ਸੀ, ਮਾਰਤਾ ਸੀ, ਕਈ ਕਿਸਾਨ ਜ਼ਖਮੀ ਹੋ ਗਏ ਸੀ। ਸੋ ਉਸੇ ਅਜੇ ਮਿਸ਼ਰਾ ਟੈਣੀ ਨੂੰ ਦੁਬਾਰਾ ਬੀਜੇਪੀ ਨੇ ਲਖੀਮਪੁਰ ਖੀਰੀ ਤੋਂ ਫਿਰ ਭਰਾਵੋ ਆਪਣਾ ਉਮੀਦਵਾਰ ਐਲਾਨਿਆ। ਸੋ ਇੱਕ ਤਾਂ ਪੰਜਾਬੀਓ ਧਿਆਨ ਰੱਖਿਓ ਹੁਣ ਗੱਲ ਦਾ, ਤੁਹਾਡੇ ਪਿੰਡਾਂ ਚ ਆਉਣਾ ਨੇ ਵੋਟਾਂ ਮੰਗਣ ਬੀਜੇਪੀ ਵਾਲਿਆਂ ਨੇ, ਹੁਣ ਖੜਾ ਖੜਾ ਕੇ ਸਵਾਲ ਪੁੱਛਣੇ ਆ ਘੇਰ ਕੇ ਤੇ ਛਿੱਤਰਾਂ ਦੇ ਹਾਰ ਗਲ ਚ ਪਾਉਣੇ ਇਹਨਾਂ ਦੇ। ਪੁੱਛਣਾ ਵੀ ਤੁਸੀਂ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਹੁਣ ਵੀ ਸ਼ੰਭੂ ਖਨੌਰੀ ਬਾਰਡਰਾਂ ਤੇ ਮਾਰ ਰਹੇ ਆ, ਕੁੱਟਮਾਰ ਕਰ ਰਹੇ ਆ, ਲੱਤਾਂ ਬਾਹਾਂ ਤੋੜ ਰਹੇ ਆ, ਪਰਚੇ ਪਾ ਰਹੇ ਆ, ਸਾਡੇ ਬੈਠੇ ਕਿਸਾਨਾਂ ਨੂੰ ਜਲੀਲ ਵੀ ਕਰ ਰਹੇ ਆ ਤੇ ਉਲਟਾ ਸਾਡੇ ਕਾਤਲਾਂ ਨੂੰ ਟਿਕਟਾਂ ਨਾਲ ਵੀ ਨਵਾਜ ਰਹੇ ਹੋ। ਆਪਾਂ ਦੇਖਦੇ ਰਹੇ ਹਾਂ ਵੀ ਕਿਵੇਂ ਇੱਥੇ ਜਗਦੀਸ਼ ਟਾਈਟਲਰ ਵਰਗੇ, ਸੱਜਣ ਕੁਮਾਰ ਵਰਗੇ, ਐਚ ਐਲ ਕੇ ਭਗਤ ਵਰਗੇ, ਉਹਨਾਂ ਨੂੰ ਕਿਵੇਂ ਕਾਂਗਰਸ ਵੀ ਟਿਕਟਾਂ ਦਿੰਦੀ ਰਹੀ ਹੈ ਸਾਡੇ ਕਾਤਲਾਂ ਨੂੰ। ਉਹੀ ਕੰਮ ਭਰਾਵੋ ਬੀਜੇਪੀ ਨੇ ਸ਼ੁਰੂ ਕਰਤਾ। ਪਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਰਲੇ ਸਾਰੇ ਇਕੱਠੇ ਨੇ ਇਹ। ਜੇ ਸਾਨੂੰ ਲੱਗਦਾ ਵੀ ਕੋਈ ਇਹ ਪੰਜਾਬ ਦਾ ਮੁੱਖ ਮੰਤਰੀ ਸਾਡੇ ਹੱਕ 'ਚ ਆ, ਤਾਂ ਇਹ ਭੁਲੇਖਾ ਆਪਣੇ ਦਿਮਾਗ 'ਚੋਂ ਕੱਢ ਦਿਓ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਕਿਸਾਨਾਂ ਨਾਲ ਆ, ਮੈਂ ਪੰਜਾਬ ਨਾਲ ਆ, ਭਰਾਵੋ ਅੱਠਾਂ ਦਿਨਾਂ ਬਾਅਦ ਸ਼ੁਭਕਰਨ ਦੀ ਐਫ ਆਈ ਆਰ ਦਰਜ ਹੋਈ। ਅੱਠ ਦਿਨਾਂ ਬਾਅਦ ਇੱਕੀ ਨੂੰ ਉਹਦਾ ਕਤਲ ਹੁੰਦਾ, ਉਹਦੀ ਮੌਤ ਹੁੰਦੀ ਹੈ, ਸ਼ਹੀਦੀ ਪਾਉਂਦਾ ਉਹ, ਤੇ ਅਠਾਈ ਤਰੀਕ ਨੂੰ ਮੁਕੱਦਮਾ ਦਰਜ ਹੁੰਦਾ ਹੈ। ਉਹ ਵੀ ਹੁੰਦਾ ਅਣਪਛਾਤਿਆਂ ਦੇ ਉੱਤੇ ਹੈ, ਜ਼ੀਰੋ ਐਫ ਆਈ ਆਰ। ਤੁਹਾਡੇ ਧਿਆਨ 'ਚ ਹੋਣਾ, ਯਾਦ ਹੋਣਾ ਵੀ ਜਦੋਂ ਬਹਿਬਲ ਗੋਲੀकांड ਵਾਪਰਿਆ ਸੀ ਤਾਂ ਇਹੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਅੱਜ ਬਣਿਆ ਹੋਇਆ ਭਗਵੰਤ ਸਿੰਘ ਮਾਨ, ਇੱਕ ਗੱਲ ਕਹਿੰਦਾ ਸੀ ਕਿ ਪੁਲਿਸ ਕਿਵੇਂ ਅਣਪਛਾਤੀ ਹੋਊਗੀ ਜੀ, ਪੰਜਾਬ ਦੇ ਗ੍ਰਹਿ ਮੰਤਰੀ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਉਸ ਵੇਲੇ ਦਾ ਗ੍ਰਹਿ ਮੰਤਰੀ ਸੀ ਸੁਖਬੀਰ ਸਿੰਘ ਬਾਦਲ। ਫਿਰ ਹੁਣ ਗ੍ਰਹਿ ਮੰਤਰੀ ਹਰਿਆਣੇ ਦੇ ਤੇ ਕਿਉਂ ਨਹੀਂ ਮੁਕੱਦਮਾ ਦਰਜ ਹੋਇਆ ਬਈ? ਕਿਉਂ ਨਹੀਂ ਪੁਲਿਸ ਤੇ ਮੁਕੱਦਮਾ ਦਰਜ ਹੋਇਆ? ਹੁਣ ਅਣਪਛਾਤਿਆਂ ਨੇ ਮੁਕੱਦਮਾ ਦਰਜ ਕਰਤਾ। ਇਹ ਤਾਂ ਲੋਕਾਂ ਨੇ ਜ਼ੋਰ ਜ਼ਾਰ ਪਾ ਕੇ ਭਰਾਵੋ ਕਰਾ ਲਿਆ, ਨਹੀਂ ਤਾਂ ਤੁਸੀਂ ਦੂਜੇ ਪਾਸੇ ਦੇਖ ਹੀ ਰਹੇ ਆ, ਪ੍ਰਿਤਪਾਲ ਜਿਹੜਾ ਲੱਤਾਂ ਬਾਹਾਂ ਤੋੜ ਕੇ ਕਰੀਹ ਕਰਕੇ ਭੰਨ ਕੇ ਉਹ ਪੀਜੀਆਈ ਪਾਇਆ ਪਿਆ, ਉਹਦਾ ਕੋਈ ਮੁਕੱਦਮਾ ਦਰਜ ਨਹੀਂ ਹੋਇਆ। ਦੋ ਮੁੰਡਿਆਂ ਦੀਆਂ ਅੱਖਾਂ ਗਈਆਂ, ਇੱਕ ਅੱਖ ਚਲੀ ਗਈ, ਉਹਦਾ ਕੋਈ ਮੁਕੱਦਮਾ ਦਰਜ ਨਹੀਂ ਹੋਇਆ। ਤਿੰਨ ਜਣੇ ਲੱਤਾਂ ਟੁੱਟੀਆਂ, ਬਾਹਾਂ ਟੁੱਟੀਆਂ, ਕੋਈ ਮੁਕੱਦਮਾ ਦਰਜ ਨਹੀਂ। ਢਾਈ ਸੌ ਬੰਦਾ ਜ਼ਖਮੀ ਹੈ, ਕੋਈ ਮੁਕੱਦਮਾ ਦਰਜ ਨਹੀਂ। ਸਾਡੇ ਉੱਥੇ ਦਰਜਨਾਂ ਦੀ ਗਿਣਤੀ ਦੇ ਵਿੱਚ ਵਾਹਨ, ਸਾਡੇ ਜਿਹੜੇ ਮਸ਼ੀਨਰੀ ਸੀਗੀ, ਟਰੈਕਟਰ, ਗੱਡੀਆਂ, ਉਹ ਭੰਨੇ ਗਏ, ਟਾਇਰ ਵੱਢੇ ਗਏ, ਟੈਂਕੀਆਂ ਭੰਨੀਆਂ, ਸਟੀਅਰਿੰਗ ਭੰਨ ਤੇ, ਕੋਈ ਮੁਕੱਦਮਾ ਦਰਜ ਨਹੀਂ।
ਦੂਜੇ ਪਾਸੇ ਇਸ ਗੱਲ ਤੋਂ ਧਿਆਨ ਭਟਕਾਉਣ ਦੇ ਲਈ ਆ ਨਵਾਂ ਡਰਾਮਾ ਭਗਵੰਤ ਸਿੰਘ ਨੇ ਸ਼ੁਰੂ ਕਰ ਲਿਆ ਕਿ ਬਾਲਾਸਰ ਫਾਰਮ ਦੀਆਂ ਗੱਲਾਂ ਕਰਨ ਲੱਗ ਗਿਆ ਜੀ। ਇਹ ਬਾਲਾਸਰ ਫਾਰਮ ਜੀ, ਇਹ ਸੁੱਖ ਵਿਲਾਸ ਦੀ ਗੱਲ ਹੱਚ ਬਾਲਾਸਰ ਨੇ ਸੁੱਖ ਵਿਲਾਸ ਦੀ ਗੱਲ ਕਰਦਾ ਕਿ ਸੁਖਬੀਰ ਬਾਦਲ ਦਾ ਸੁੱਖ ਵਿਲਾਸ ਹੈ ਜੀ, ਉੱਥੇ ਆਹ ਗੈਰ ਕਾਨੂੰਨੀ ਹੈ ਜੀ, ਉੱਥੇ ਆਹ ਗੈਰ ਕਾਨੂੰਨੀ ਹੈ। ਸੋ ਭਗਵੰਤ ਸਿੰਘ ਤੇਰੇ ਕੋਲੇ ਗੱਲਾਂ ਦਾ ਕੜਾਹ ਬਾਈ। ਕਿੱਥੇ ਗਿਆ ਚੰਨੀ ਨੂੰ ਦੋ ਕਰੋੜ ਰੁਪਈਆ ਰਿਸ਼ਵਤ ਦੇਣ ਵਾਲਾ ਬੰਦਾ, ਉਹਨੂੰ ਡਿਊਟੀ ਲਾਤਾ, ਚੰਨੀ ਨੂੰ ਅੰਦਰ ਕਰਤਾ। ਕਿੱਥੇ ਗਈਆਂ ਰਾਜੇ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਦਾ ਘਪਲੇ ਦੀਆਂ ਫਾਈਲਾਂ ਜਿਹੜੀਆਂ ਤੂੰ ਕਹਿੰਦਾ ਸੀਗਾ ਮੇਰੇ ਮੇਜ਼ ਤੇ ਪਈਆਂ ਨੇ? ਕਿੱਥੇ ਗਿਆ ਆਪਣਾ ਵਿਜੇ ਸਿੰਗਲਾ ਜਿਹੜਾ ਮਾਨਸਾ ਵਾਲਾ ਤੁਸੀਂ ਆਪ ਹੀ ਮੰਤਰੀ ਦੇ ਅਹੁਦੇ ਤੋਂ ਹਟਾਇਆ ਸੀ, ਅੱਜ ਤੁਹਾਡੇ ਸਾਰੇ ਪ੍ਰੋਗਰਾਮ ਚ ਅੱਗੇ ਹੁੰਦਾ ਹੈ। ਕਿੱਥੇ ਗਿਆ ਅਮਿਤ ਰਤਨ ਬਠਿੰਡੇ ਦਿਹਾਤੀ ਵਾਲਾ ਐਮਐਲਏ? ਕਿੰਨੀਆਂ ਗੱਲਾਂ ਤੂੰ ਇਹਨੂੰ ਪਹਿਲਾਂ ਕਰ ਚੁੱਕਿਆ, ਕਿਹੜੀ ਗੱਲ ਤੇ ਖਰਾ ਉਤਰਿਆ? ਹੁਣ ਦੇਖਾਂਗੇ ਜਦੋਂ ਤੂੰ ਸੁਖਬੀਰ ਸਿੰਘ ਬਾਦਲ ਦੇ ਸੁੱਖ ਵਿਲਾਸ ਦੇ ਉੱਤੇ ਕਾਰਵਾਈ ਕਰਦਾ ਹੈ। ਤੁਸੀਂ ਪਹਿਲਾਂ ਵੀ ਕਹਿੰਦੇ ਰਹੇ ਆ ਕਿ ਸੁੱਖ ਵਿਲਾਸ ਦੇ ਵਿੱਚ ਸਕੂਲ ਖੋਲਾਂਗੇ, ਹੁਣ ਆ ਕੱਖ ਨਹੀਂ ਭਰਾਵਾ, ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਬਣਾਈ ਚੱਲ। ਨਾਲੇ ਤੂੰ ਸਰਕਾਰ ਐ, ਤੇਰੇ ਹੱਥ 'ਚ ਕਾਨੂੰਨ ਐ, ਤੇਰੇ ਹੱਥ 'ਚ ਪੁਲਿਸ ਐ, ਤੂੰ ਜੋ ਮਰਜ਼ੀ ਹੁਕਮ ਕਰਦਾ, ਜਿਹਦੇ ਮਰਜ਼ੀ ਕਾਰਵਾਈ ਕਰਾ ਸਕਦਾ। ਤੇਰਾ ਕੰਮ ਕਾਰਵਾਈ ਕਰਨ ਦਾ, ਗੱਲਾਂ ਕਰਨ ਦਾ ਨਹੀਂ। ਅਸਲ ਭਰਾਵੋ ਧਿਆਨ ਦੇਣ ਦੀ ਲੋੜ ਆ ਪੰਜਾਬੀਓ, ਇਹ ਆ ਸਾਰੇ ਮੁੱਦੇ ਤੋਂ, ਕਿਸਾਨਾਂ ਦੇ ਮੁੱਦੇ ਤੋਂ ਧਿਆਨ ਭਟਕਾ ਕੇ ਵੀ ਲੋਕ ਮੈਨੂੰ ਸਵਾਲ ਕਰਨਗੇ ਵੀ ਇੰਨੇ ਦਿਨਾਂ ਬਾਅਦ ਐਫ ਆਈ ਆਰ ਕਿਉਂ ਦਰਜ ਕੀਤੀ ਹੈ, ਇੰਨੇ ਦਿਨ ਹੋ ਗਏ ਸਾਡੇ ਮੁੰਡਿਆਂ ਨੂੰ ਫੱਟੜ ਹੋਇਆਂ ਨੂੰ, ਲੱਤਾਂ ਬਾਹਾਂ ਤੋੜਿਆਂ ਨੂੰ, ਉਹਦੇ ਮੁਕੱਦਮੇ ਕਿਉਂ ਨਹੀਂ ਦਰਜ ਕਰ ਰਿਹਾ। ਆ ਸਾਰਾ ਧਿਆਨ ਭਟਕਾਉਣ ਦੇ ਲਈ ਇਹਨੇ ਚੱਕ ਕੇ ਸੁੱਖ ਵਿਲਾਸ ਵਾਲੀ ਗੱਲ ਅੱਗੇ ਕੱਢ ਲਿਆਂਦੀ। ਆ ਲਈ ਫਿਰਦਾ ਕੇਜਰੀਵਾਲ ਨੂੰ ਇੱਥੇ ਦੋ ਤਿੰਨ ਦਿਨਾਂ ਦੇ ਦੌਰੇ ਤੇ ਕੇਜਰੀਵਾਲ ਆਇਆ। ਪਹਿਲਾਂ ਜਹਾਜ਼ ਉੱਡਦਾ ਦਿੱਲੀ ਨੂੰ, ਉਹਨੂੰ ਲੈ ਕੇ ਆਉਂਦਾ, ਫੇਰ ਜਹਾਜ਼ ਦੁਬਾਰਾ ਉੱਡਦਾ, ਉਹਨੂੰ ਛੱਡ ਕੇ ਆਉਂਦਾ। ਪਹਿਲਾਂ ਜਾਣ ਦਾ ਗੇੜਾ, ਫਿਰ ਆਉਣ ਦਾ ਗੇੜਾ, ਫਿਰ ਛੱਡਣ ਦਾ ਗੇੜਾ, ਫਿਰ ਵਾਪਸ ਮੁੜਨ ਦਾ ਗੇੜਾ। ਐਂ ਸਾਡਾ ਕਈ ਕਰੋੜਾਂ ਰੁਪਈਆਂ ਦਾ ਤੇਲ ਜਹਾਜ਼ਾਂ 'ਚ ਐਂ ਫੂਕੀ ਜਾਂਦਾ ਏ। ਕਰਨਾ ਤਾਂ ਕਹਿੰਦੇ ਜੀ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਆ ਜੀ, ਇੱਥੇ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਕਰਾਉਣ ਲਈ ਵੀ ਇੱਥੇ ਕੇਜਰੀਵਾਲ ਆ ਰਿਹਾ। ਕੀ ਗੱਲ ਬਈ, ਪੰਜਾਬ ਦਾ ਤੂੰ ਮੁੱਖ ਮੰਤਰੀ ਹੈ, ਕੇਜਰੀਵਾਲ ਮੁੱਖ ਮੰਤਰੀ ਹੈ, ਉਦਘਾਟਨ ਤੂੰ ਕਰ ਦੇ, ਤੇਰੇ ਕੋਲੇ ਨੱਬੇ ਇਕਾਨਵੇਂ ਹੋਰ ਬੰਦੇ ਆ, ਮੰਤਰੀ ਆ, ਐਮਐਲਏ, ਉਹਨਾਂ ਤੋਂ ਕਰਾ ਦੇ, ਜਾਂ ਫਿਰ ਆਪਣਾ ਅਹੁਦਾ ਛੱਡ ਤੇ ਮੁੱਖ ਮੰਤਰੀ ਕੇਜਰੀਵਾਲ ਨੂੰ ਬਣਾ ਦੇ। ਵੈਸੇ ਤਾਂ ਹੈਗੀ ਹੈ, ਵੈਸੇ ਤਾਂ ਕੋਈ ਸ਼ੱਕ ਨਹੀਂ ਹੈਗੀ, ਵੈਸੇ ਤਾਂ ਉਹ ਹੈਗੀ ਹੈ, ਕਿਉਂਕਿ ਸਾਰਾ ਕੁਝ ਹੀ ਉਹ ਉਹਨਾਂ ਦੇ ਮੁਤਾਬਕ, ਉਹਨਾਂ ਦੇ ਹੱਥ ਤੇ ਰਿਮੋਟ ਕੰਟਰੋਲ ਉਹਨਾਂ ਕੋਲੇ ਹੈ, ਉਹਨਾਂ ਮੁਤਾਬਕ ਤੂੰ ਚੱਲਦਾ ਹੈ। ਪਰ ਤੂੰ ਸਿੱਧੇ ਰੂਪ 'ਚ ਐਲਾਨ ਕਰ ਦੇ ਕਿ ਭਰਾਓ ਮੈਂ ਹਟਿਆ ਪਾਸੇ, ਹੁਣ ਪੰਜਾਬ ਦਾ ਅਗਲਾ ਮੁੱਖ ਮੰਤਰੀ ਕੇਜਰੀਵਾਲ ਹੋਊਗਾ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਬਾਈ ਬਾਰ-ਬਾਰ ਇਹੀ ਅਪੀਲਾਂ ਕਰਦੇ ਆ ਕਿ ਇਹਨਾਂ ਦੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਲਗਾਤਾਰ ਇਹ ਤੁਹਾਨੂੰ ਗੁੰਮਰਾਹ ਕਰ ਰਿਹਾ ਬੰਦਾ, ਲਗਾਤਾਰ ਝੂਠ, ਗੱਪ, ਤੂਫਾਨ, ਇਹ ਤੁਹਾਡੀ ਨਬਜ ਫੜੀ ਬੈਠਾ ਵੀ ਕਿਵੇਂ ਲੋਕਾਂ ਦਾ ਧਿਆਨ ਭਟਕਾਉਣਾ ਹੈ, ਕਿਵੇਂ ਲੋਕਾਂ ਦਾ ਧਿਆਨ ਇੱਕ ਪਾਸੇ ਤੋਂ ਦੂਜੇ ਪਾਸੇ ਲਾਉਣਾ ਪੱਟ ਕੇ, ਉਹੀ ਕੰਮ ਕਰ ਰਿਹਾ। ਸੋ ਕਿਸਾਨੀ ਮੋਰਚੇ 'ਚ ਬਾਈ ਡਟੇ ਰਹੋ, ਵੱਧ ਤੋਂ ਵੱਧ ਵੱਡੀਆਂ ਗਿਣਤੀਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਬਹੀਰਾਂ ਘੱਤ ਕੇ, ਬਾਰੀਆਂ ਬੰਨ੍ਹ ਕੇ ਸ਼ੰਭੂ ਖਨੌਰੀ ਪਹੁੰਚੋ ਬਾਈ। ਲੜਾਈ ਵੱਡੀ ਹੈ, ਲੜਾਈ ਲੰਮੀ ਹੈ। ਦੋ ਵੇਲੇ ਗੁਰੂ ਘਰਾਂ 'ਚ ਅਰਦਾਸ ਕਰਿਆ ਕਰੋ। ਦੋ ਵੇਲੇ ਮੈਂ ਬੇਨਤੀ ਕਰਦਾ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨਾਂ ਨੂੰ ਕਿ ਦੋ ਵੇਲੇ ਪੰਜ ਪੰਜ ਦਸ ਦਸ ਮਿੰਟ ਰੋਜ਼ ਆਪਣੇ ਲੋਕਾਂ ਨੂੰ ਜਗਾਓ, ਹੋਕਾ ਦਿਓ ਵੀ ਚਲੋ ਭਾਈ ਬਾਰਡਰਾਂ ਵੱਲ, ਚਲੋ ਬਾਰਡਰਾਂ ਵੱਲ। ਜਿੰਨੀ ਤੁਹਾਡੀ ਗਿਣਤੀ ਬਾਰਡਰਾਂ ਤੇ ਹੋਣੀ ਹੈ, ਓਨਾ ਹੀ ਸਰਕਾਰ ਨੇ ਗੋਡੇ ਭਾਰ ਹੋਣਾ। ਹਾਜ਼ਰੀ ਯਕੀਨੀ ਬਣਾਓ। ਜਿੰਨੇ ਖਨੌਰੀ ਦੇ ਆਲੇ ਦੁਆਲੇ ਪਿੰਡ ਨੇ, ਜਿੰਨੇ ਸ਼ੰਭੂ ਦੇ ਆਲੇ ਦੁਆਲੇ ਪਿੰਡ ਨੇ, ਉਹਨਾਂ ਪਿੰਡਾਂ ਨੂੰ ਖਾਸ ਤੌਰ ਤੇ ਅਪੀਲ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਰੋਜ਼ ਨੌਜਵਾਨੋ ਉੱਥੇ ਚਾਰ ਚਾਰ ਪੰਜ ਪੰਜ ਘੰਟੇ ਤੁਸੀਂ ਨੇੜੇ ਪਿੰਡਾਂ 'ਚ ਬੈਠੇ ਹੋ, ਆਪਣੀਆਂ ਹਾਜ਼ਰੀਆਂ ਬਾਈ ਯਕੀਨੀ ਤੌਰ ਤੇ ਬਣਾਓ। ਸਾਡੇ ਬਜ਼ੁਰਗਾਂ ਦਾ, ਸਾਡੇ ਬੈਠੇ ਉੱਥੇ ਭਰਾਵਾਂ ਦਾ ਸਾਥ ਦੇਗੇ। ਸੋ ਮੈਂ ਫਿਰ ਅਪੀਲ ਕਰਦਾ ਬਾਈ, ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ। ਮੇਰੇ ਸਾਰੇ ਜਿਹੜੇ ਸੋਸ਼ਲ ਮੀਡੀਆ ਦੇ ਖਾਤੇ ਨੇ ਬਾਈ, ਉਹ ਸਰਕਾਰ ਨੇ ਬੰਦ ਕਰ ਦਿੱਤੇ ਆ, ਅੜਾ ਦਿੱਤੇ ਆ, ਇੱਥੇ ਆਉਂਦੇ ਵੀ ਨਹੀਂ ਹੈਗੇ। ਆ ਨਵਾਂ ਭਰਾਵੋ ਖਾਤਾ ਬਣਾਇਆ ਆਪਣੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਸੋ ਇਹਦੇ ਨਾਲ ਮੇਰਾ ਵੀਰ, ਇਹ ਮੇਰਾ ਪੇਜ ਨਵਾਂ ਬਣਿਆ ਹੋਇਆ ਜਿੱਥੇ ਮੈਂ ਅੱਜ ਬੋਲ ਰਿਹਾ। ਇਹਦੇ ਨਾਲ ਤੁਸੀਂ, ਇੱਕ ਬਾਈ ਨੇ ਸਵਾਲ ਪੁੱਛਿਆ, ਕਹਿੰਦਾ ਬਾਈ ਤੇਰਾ ਸੋਸ਼ਲ ਮੀਡੀਆ ਤੇ ਵਿਰੋਧ ਹੋ ਰਿਹਾ ਕੁਝ ਦਿਨਾਂ ਤੋਂ। ਸੋ ਇਹਦਾ ਵੀ ਜਵਾਬ ਬਾਈ ਮੈਂ ਤੁਹਾਨੂੰ ਦੇ ਦਿੰਦਾ। ਮੇਰਾ ਸੋਸ਼ਲ ਮੀਡੀਆ ਤੇ ਵਿਰੋਧ ਕੌਣ ਕਰ ਰਹੇ ਨੇ? ਬਾਦਲਾਂ ਦੇ, ਕਾਂਗਰਸੀਆਂ ਦੇ, ਆਮ ਆਦਮੀ ਪਾਰਟੀ ਦੇ, ਬੀਜੇਪੀ ਦੇ ਜਿਹੜੇ ਖਰੀਦੇ ਹੋਏ ਪੇਡ ਬੰਦੇ ਨੇ, ਉਹ ਬੈਠ ਕੇ ਮੇਰਾ ਵਿਰੋਧ ਕਰ ਰਹੇ ਆ। ਹੁਣ ਲਗਾਤਾਰ ਇਹ ਸਾਰੀਆਂ ਧਿਰਾਂ, ਸਾਰੀਆਂ ਪਾਰਟੀਆਂ ਮੇਰੇ ਖਿਲਾਫ ਇੱਕ ਮਾਹੌਲ, ਇੱਕ ਵਰਤਾਂਤ ਸਿਰਜ ਰਹੇ ਨੇ ਕਿ ਲੱਖੇ ਦੇ ਖਿਲਾਫ ਇੱਕ ਪ੍ਰਾਪੇਗੰਡਾ ਚਲਾ ਕੇ ਲੱਖੇ ਨੂੰ ਬਦਨਾਮ ਕਿਵੇਂ ਕਰਨਾ। ਸੋ ਸਾਰਾ ਮਾਹੌਲ ਸਿਰਜਿਆ ਜਾ ਰਿਹਾ। ਇਹਨਾਂ ਦੇ ਬੰਦੇ ਹੀ ਕਿਸਾਨੀ ਮੋਰਚੇ ਦੇ ਵਿੱਚ ਵੀ ਮੁਰਦਾਬਾਦ ਮੁਰਦਾਬਾਦ ਲੱਖਾ ਕਰਦੇ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਇਹਨਾਂ ਦੇ ਮਨ 'ਚ, ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਵੀ ਜੇ ਕਿਸੇ ਦੇ ਮਨ 'ਚ ਕੋਈ ਮੇਰੇ ਪ੍ਰਤੀ, ਮੇਰੀ ਜ਼ਿੰਦਗੀ ਪ੍ਰਤੀ, ਮੇਰੇ ਕੰਮਾਂ ਪ੍ਰਤੀ ਸਵਾਲ ਨੇ, ਤਾਂ ਬਾਈ ਮੈਂ ਮੋਰਚੇ 'ਚ ਵੀ ਹੁੰਨਾ, ਮੈਂ ਪਿੰਡਾਂ 'ਚ ਵੀ ਹੁੰਨਾ, ਤੁਸੀਂ ਬੈਠ ਕੇ ਸਵਾਲ ਪੁੱਛ ਲਿਓ। ਜੇ ਮੈਂ ਸਵਾਲ ਤੋਂ ਆਨਾਕਾਨੀ ਕਰਦਾ ਫਿਰ ਮੈਂ ਤੁਹਾਡਾ ਦੇਣਦਾਰ ਹਾਂ। ਜੇ ਮਕਸਦ ਹੀ ਇਹ ਹੈਗਾ ਕਿ ਬਾਈ ਆਇਆ ਅਸੀਂ ਪਹਿਲਾਂ ਹੀ ਵੀਡੀਓ ਤਿਆਰ ਕਰੀ ਬੈਠੇ ਆਂ ਕਿ ਲੱਖੇ ਦੇ ਗਲ ਪੈਣਾ, ਲੱਖੇ ਦੀ ਮੁਰਦਾਬਾਦ ਕਰ ਦਿਓ, ਮੁਰਦਾਬਾਦ ਨਹੀਂ ਮੈਨੂੰ ਕੋਈ ਚੱਕਰ ਨਹੀਂ, ਮੁਰਦਾਬਾਦ ਕਰ ਦਿਓ। ਜੇ ਕੋਈ ਬੰਦਾ ਇਹ ਮਨਸਾ ਲਈ ਬੈਠਾ ਮਨ ਦੇ ਵਿੱਚ ਕਿ ਲੱਖੇ ਦੀ ਅਸੀਂ ਬੇਇੱਜ਼ਤੀ ਕਰਨੀ ਹੈ, ਔਰ ਪੱਗ ਤਾਂ ਭਰਾਵੋ ਲਹਾਈ ਨਹੀਂ ਜਾਂਦੀ ਕਿਸੇ ਤੋਂ, ਪੱਗ ਨਹੀਂ ਅਸੀਂ ਲਹਾਉਣ ਆਉਂਦੇ, ਤੇ ਨਾ ਇਹ ਭੁਲੇਖਾ ਕੋਈ ਵਹਿਮ ਮਨ ਚ ਪਾਲ ਲਿਓ। ਦੇਖੋ ਅਸੀਂ ਕੋਈ ਨਾ ਅਸੀਂ ਕੋਈ ਬਦਮਾਸ਼ ਹਾਂ, ਠੀਕ ਆ, ਇੱਕ ਦੌਰ ਸੀਗਾ ਕੋਈ ਬੀਤਿਆ ਹੋਇਆ ਸਾਡਾ ਸਮਾਂ ਸੀਗਾ, ਤੇ ਨਾ ਅਸੀਂ ਕਿਸੇ ਨੂੰ ਕੋਈ ਧਮਕੀ ਦਿੰਨੇ ਆ, ਨਾ ਸਾਨੂੰ ਲੋੜ ਆ। ਅਸੀਂ ਆਪਣਾ ਕੰਮ ਕਰ ਰਹੇ ਆ। ਪਰ ਜੇ ਭਰਾਵੋ ਉੱਠ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ, ਕੋਈ ਬੌਕਰ ਦੇ ਛੱਡੇ ਹੋਏ, ਕੋਈ ਕਾਂਗਰਸੀਆਂ ਦੇ, ਕੋਈ ਬੀਜੇਪੀ ਦੇ ਵੀ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ, ਉਹ ਤਾਂ ਬਾਈ ਬਰਦਾਸ਼ਤ ਹੋਣੀ ਨਹੀਂ।
ਇਸੇ ਕਰਕੇ ਤਾਂ ਤੁਰੇ ਫਿਰਦੇ ਆ। ਸਵਾਲ ਆ ਤੁਹਾਡੇ ਜੀ ਆਇਆਂ ਨੂੰ, ਜਦੋਂ ਮਰਜ਼ੀ ਸਵਾਲ ਉੱਠ ਕੇ ਜਿਹੜੇ ਮਰਜ਼ੀ ਚੈਨਲਾਂ ਤੇ ਆ ਜਾਓ, ਮੀਡੀਆ ਬੁਲਾ ਲਿਓ, ਜਿਹੜਾ ਮਰਜ਼ੀ ਸਵਾਲ ਹੈ ਮੈਨੂੰ ਬੈਠ ਕੇ ਸਵਾਲ ਕਰ ਲਿਓ। ਪਰ ਦੋ ਤਿੰਨ ਥਾਈਂ ਰੌਲਾ ਗੋਲਾ ਐਂ ਪੈ ਗਿਆ, ਮਨ 'ਚ ਭੁਲੇਖਾ ਵੀ ਪਹਿਲਾਂ ਹੀ ਵੀਡੀਓ ਕੱਢੀ ਬੈਠੇ ਹੁੰਦੇ, ਤਿਆਰ ਹੁੰਦੇ ਆ ਵੀ ਲਾਲਾ ਲਾਲਾ ਜੀ ਕਰਦੇ ਰੌਲਾ ਜਿਹਾ ਪਾ ਦਿਓ ਵੀ ਲੱਖੇ ਦੀ ਬੇਇੱਜ਼ਤੀ ਕਰਤੀ, ਬੇਇੱਜ਼ਤੀ ਕਰਤੀ। ਜਾਂ ਮੈਨੂੰ ਦੱਸ ਦਿਓ ਵੀ ਲੱਖੇ ਨੇ ਭਰਾਵੋ ਹੁਣ ਤੱਕ ਕੋਈ ਗਦਾਰੀ ਕੀਤੀ ਹੋਵੇ ਪੰਜਾਬ ਦੇ ਨਾਲ, ਕੋਈ ਧੋਖਾ ਕਮਾਇਆ ਹੋਵੇ ਲੋਕਾਂ ਦੇ ਨਾਲ, ਕੋਈ ਪਿੱਠ ਛੁਰਾ ਮਾਰਿਆ ਹੋਵੇ। ਲੱਖਾ ਲੜ ਰਿਹਾ ਹੁਣ ਤੱਕ, ਕਦੇ ਪੰਜਾਬੀ ਬੋਲੀ ਲਈ, ਕਦੇ ਪੰਜਾਬ ਦੇ ਪਾਣੀਆਂ ਲਈ, ਕਦੇ ਪ੍ਰਵਾਸ ਤੇ ਮੈਂ ਗੱਲ ਕਰਦਾ, ਕਦੇ ਜ਼ਮੀਨਾਂ ਨਾ ਵੇਚਣ ਦੀ ਮੈਂ ਗੱਲ ਕਰਦਾ, ਬਾਈ ਜ਼ਮੀਨਾਂ ਨਾ ਵੇਚੋ, ਨਾ ਪੰਜਾਬ ਛੱਡ ਕੇ ਭੱਜੋ, ਪੰਜਾਬ ਖਾਲੀ ਹੋ ਰਿਹਾ, ਆਪਣੀ ਬੋਲੀ ਆਪਣੇ ਵਿਰਸੇ ਨੂੰ ਸਾਂਭੋ। ਲੱਖਾ ਅੱਜ ਦਾ ਨਹੀਂ, ਲੱਖਾ ਕਈ ਸਾਲ ਤੋਂ ਬਈ ਘਰੋਂ ਨਿਕਲਿਆ ਹੋਇਆ, ਤੁਰਿਆ ਹੋਇਆ, ਦਿਨ ਰਾਤ ਲੜ ਰਿਹਾ ਲੱਖਾ। ਪਰ ਇਹ ਇੱਕ ਮਾਹੌਲ ਹੁੰਦਾ ਹੈ ਕਿ ਤੁਹਾਡੇ ਲਈ ਲੜਨ ਵਾਲੇ ਬੰਦਿਆਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾਂਦਾ ਹੈ, ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਇਹ ਸਟੇਟ ਦੀਆਂ ਵੀ ਚਾਲਾਂ ਹੁੰਦੀਆਂ ਨੇ, ਏਜੰਸੀਆਂ ਦੀਆਂ ਵੀ ਖੇਡਾਂ ਹੁੰਦੀਆਂ ਨੇ ਵੀ ਜਿਹੜਾ ਬੰਦਾ ਆਪਣੇ ਲੋਕਾਂ ਦੀ ਆਵਾਜ਼ ਬਣਦਾ ਹੈ, ਆਪਣੇ ਲੋਕਾਂ ਨੂੰ ਸਹੀ ਰਾਹ ਦਿਖਾਉਂਦਾ ਹੈ, ਉਹ ਬੰਦੇ ਨੂੰ ਜਾਂ ਤਾਂ ਲੋਕਾਂ 'ਚ ਬਦਨਾਮ ਕਰ ਦਿਓ ਪ੍ਰਾਪੇਗੰਡੇ ਰਾਹੀਂ, ਨਾ ਬਦਨਾਮ ਹੋਇਆ ਕੋਈ ਨਾ ਕੋਈ ਝੂਠਾ ਮੂਠਾ ਮੁਕੱਦਮਾ ਮੜ ਕੇ ਅੰਦਰ ਦੇ ਦਿਓ, ਫੇਰ ਵੀ ਨਾ ਸੂਤ ਆਇਆ ਤਾਂ ਅਖੀਰਲਾ ਹਥਿਆਰ ਹੁੰਦਾ ਉਹਨੂੰ ਮਰਵਾ ਦਿਓ। ਇਹ ਤਿੰਨ ਤਰ੍ਹਾਂ ਦੇ ਹਥਿਆਰ ਭਰਾਵੋ ਸਟੇਟ ਏਜੰਸੀਆਂ ਵਰਤਦੀਆਂ ਆਈਆਂ ਨੇ। ਸੋ ਉਹੀ ਮਾਹੌਲ ਅੱਜ ਮੈਂ ਦੇਖ ਰਿਹਾ ਕਿ ਇਹ ਲਗਾਤਾਰ ਜਿੰਨੇ ਬਾਦਲਾਂ ਬਾਦਲਾਂ ਦੀ ਵੱਧ ਪੂਛ ਨੂੰ ਅੱਗ ਲੱਗੀ ਹੋਈ ਆ। ਆਓ ਬੈਠੇ ਤੁਹਾਡਾ ਕਦੇ ਸੁਖਬੀਰ ਬਾਦਲ ਆ ਜੇ, ਕੋਈ ਵੱਡਾ ਤੁਹਾਡਾ ਬਿਠਾ ਦਿਓ, ਕੋਈ ਤੁਹਾਡੇ ਬੌਕਰ ਵਾਲੇ ਤੁਸੀਂ ਲਿਆਓ, ਕੋਈ ਕਾਂਗਰਸ ਕੋ ਤੁਸੀਂ ਲਿਆਓ, ਕੋਈ ਬੀਜੇਪੀ ਵਾਲੇ ਤੁਸੀਂ ਲਿਆਓ, ਮੈਂ ਆਉਣ ਨੂੰ ਤਿਆਰ ਹਾਂ। ਮੇਰੇ ਬਾਰੇ ਜੋ ਮਰਜ਼ੀ ਸਵਾਲ ਪੁੱਛ ਲਿਓ, ਪਰ ਐ ਜੇ ਜਿਵੇਂ ਤੁਸੀਂ ਬਣਾਈ ਬੈਠੇ ਹੋ ਮਾਹੌਲ ਵੀ ਐ ਤੁਸੀਂ ਬਦਨਾਮ ਕਰ ਦੋਗੇ, ਐ ਨਹੀਂ ਮੈਂ ਬਦਨਾਮ ਹੁੰਦਾ। ਲਾਓ ਜ਼ੋਰ, ਮੈਂ ਕਹਿੰਦਾ ਜੋ ਹਰ ਬੰਦੇ ਨੂੰ ਸੋਸ਼ਲ ਮੀਡੀਆ ਤੇ ਬੋਲਣ ਦਾ ਹੱਕ ਹੈ ਬਾਈ, ਬੋਲੇ ਜੀ ਸਦਕੇ ਬੋਲਿਓ, ਸਾਰਥਕ ਤਰੀਕੇ ਦੇ ਨਾਲ, ਸ਼ਬਦਾਵਲੀ ਵਧੀਆ ਹੋਣੀ ਚਾਹੀਦੀ ਹੈ ਬੰਦੇ ਦੀ, ਜੋ ਮਰਜ਼ੀ ਬੋਲੀ ਜਾਓ, ਮੈਂ ਨਹੀਂ ਕਿਸੇ ਨੂੰ ਰੋਕਦਾ, ਜੋ ਜੀ ਚੋਂ ਮਨ ਚਾਹੁੰਦਾ ਬੋਲੋ। ਪਰ ਜਿਹੜੇ ਭਰਾ ਮੇਰੇ ਕੋਲ ਕੋਈ ਸਵਾਲ ਪੁੱਛਣਾ ਚਾਹੁੰਦੇ ਆ, ਜੀ ਸਦਕੇ ਮੈਂ ਸਵਾਗਤ ਕਰੂੰਗਾ। ਮੈਂ ਚੌਦਾਂ ਜਨਵਰੀ ਨੂੰ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਸ਼ੁਰੂ ਕੀਤੀ ਸੀ ਤੇ ਮੈਂ ਉਸ ਦਿਨ ਹੀ ਕਿਹਾ ਸੀ ਬਾਈ ਜਿਹਨੇ ਕੋਈ ਸਵਾਲ ਕਰਨਾ ਜੀ ਸਦਕੇ ਆਓ, ਮੈਂ ਤਿਆਰ। ਮੈਂ ਅੱਜ ਵੀ ਕਹਿੰਦਾ ਮੈਂ ਤਿਆਰ ਹਾਂ। ਪਰ ਜੇ ਉੱਥੇ ਬੰਦੇ ਆ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਜਾਂ ਕੋਈ ਦੂਜੀਆਂ ਤੀਜੀਆਂ ਧਿਰਾਂ ਦੇ ਛੱਡੇ ਹੋਏ ਜਾਂ ਬੌਕਰਾਂ ਦੇ ਜਾਂ ਕੋਈ ਕਾਂਗਰਸੀਆਂ ਦੇ ਵੀ ਲੱਖੇ ਦੇ ਗਲ ਪੈ ਜਾਓ ਜੀ, ਲੱਖੇ ਦੀ ਬੇਇੱਜ਼ਤੀ ਕਰਦੇ, ਉਹ ਤਾਂ ਸਾਥੋਂ ਭਰਾਵੋ ਕਰਾਉਣੀ ਕਰਾਈ ਜਾਣੀ ਨਹੀਂ।
ਇਸ ਕਰਕੇ ਆਹੀ ਅਪੀਲ ਆ, ਕੱਲ ਨੂੰ ਉਹਦਾ ਭੋਗ ਆ ਨੌਜਵਾਨ ਦਾ, ਸ਼ੁਭਕਰਨ ਦਾ, ਬੱਲੋ ਪਿੰਡ ਜ਼ਿਲ੍ਹਾ ਬਠਿੰਡਾ, ਉੱਥੇ ਵੀ ਪਹੁੰਚਿਓ। ਤੇ ਆ ਬੀਜੇਪੀ ਵਾਲਿਆਂ ਨੂੰ ਘੇਰ ਕੇ ਛਿੱਤਰਾਂ ਦੇ ਹਾਰ ਗਲ ਚ ਪਾਉਣੇ ਆ ਵੀ ਤੁਸੀਂ ਮਿਸ਼ਰੇ ਟੈਣੀ ਵਰਗਿਆਂ ਨੂੰ ਟਿਕਟਾਂ, ਸਾਡੇ ਨੌਜਵਾਨਾਂ ਦੇ ਗੋਲੀਆਂ, ਤੇ ਆ ਦੂਜੇ ਬਾਦਲ ਵਾਲੇ ਅੰਦਰ ਖਾਤੇ ਸਮਝੌਤਾ ਤੈਅ ਹੈ ਇਹਨਾਂ ਦਾ, ਛੇ ਪੰਜ ਦੋ, ਛੇ ਬਾਦਲ ਨੇ ਲੜਨਾ ਸੀ, ਪੰਜ ਲੜਨੀਆਂ ਸੀਗੀਆਂ ਬੀਜੇਪੀ ਵਾਲਿਆਂ ਨੇ, ਦੋ ਦੇਣੀਆਂ ਸੀ ਢੀਂਡਸਾ ਗਰੁੱਪ ਨੂੰ, ਛੇ ਪੰਜ ਗਿਆਰਾਂ ਤੇ ਦੋ ਤੇਰਾਂ, ਇਹਨਾਂ ਦਾ ਸਮਝੌਤਾ ਹੋ ਚੁੱਕਿਆ ਸੀ। ਇਹ ਕਿਸਾਨੀ ਮੋਰਚਾ ਸ਼ੁਰੂ ਹੋ ਗਿਆ। ਹੋ ਸਕਦਾ ਹੁਣ ਵੀ ਹੋ ਜੇ, ਅੰਦਰ ਖਾਤੇ ਇੱਕੋ ਹੀ ਨੇ। ਇੱਕ ਪਾਸੇ ਕਹਿੰਦੇ ਅਸੀਂ ਕਿਸਾਨਾਂ ਨਾਲ ਆ, ਬਾਦਲਾਂ ਨੇ ਜੁੰਡਲੀ ਕਹਿੰਦੀ ਹੈ, ਦੂਜੇ ਪਾਸੇ ਅੰਦਰ ਖਾਤੇ ਬੀਜੇਪੀ ਨਾਲ ਗੱਲਾਂ ਚੱਲ ਰਹੀਆਂ ਨੇ ਲਗਾਤਾਰ। ਸੋ ਭਰਾਵੋ, ਇੱਥੇ ਪੰਜਾਬ ਦੇ ਲੋਕੋ ਸਮਝੋ, ਤੁਹਾਡਾ ਕੋਈ ਦਰਦ ਹੀ ਨਹੀਂ ਬਾਈ। ਤੁਹਾਡੇ ਪੁੱਤ ਮਾਰੇ ਜਾ ਰਹੇ ਆ, ਤੁਹਾਡੀਆਂ ਨਸਲਾਂ ਤਬਾਹ ਹੋ ਰਹੀਆਂ ਨੇ, ਤੁਹਾਡੀਆਂ ਜ਼ਮੀਨਾਂ ਖੋਹਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਤੁਹਾਡੀ ਸੱਭਿਅਤਾ ਨੂੰ ਖਤਮ ਕਰਨ ਦੀ ਵਿਉਂਤਬੰਦੀ ਪੂਰੀ ਬਣਾਈ ਜਾ ਚੁੱਕੀ ਆ। ਆਪਣੀ ਲੜਾਈ ਆਪ ਲੜਨੀ ਪੈਂਦੀ ਹੈ, ਆਪਣੇ ਹੱਥੀਂ ਆਪਣੇ ਕਾਜ ਸਵਾਰਨਾ ਪੈਂਦਾ ਹੈ। ਇੱਥੇ ਦੂਜੇ ਦੇ ਕੋਈ ਫਰਿਸ਼ਤੇ ਦੀ ਉਡੀਕ ਨਾ ਕਰੋ। ਸੋ ਉੱਠ ਕੇ ਹੁਣ ਤੱਕ ਘਰਾਂ ਤੋਂ ਬਾਈ ਬਾਹਰ ਆ ਜਾਓ। ਜਿੰਨੇ ਵੀ ਧਰਮਿੰਦਰ ਸਿੰਘ ਕਹਿੰਦਾ ਬਾਈ ਮੈਂ ਬਾਹਰ ਆ ਨਹੀਂ ਤਾਂ ਜ਼ਰੂਰ ਆਉਂਦਾ, ਬਾਹਰਲੇ ਮੁੜਿਓ ਬਾਈ, ਕਮਾਈਆਂ ਕਮਾਈਆਂ ਕਰਕੇ ਮੁੜਿਓ, ਕੱਖ ਨਹੀਂ ਬਾਹਰ ਯਾਰ। ਨਾ ਆਪਣੀ ਇਹ ਧਰਤੀ ਨੂੰ ਛੱਡ ਕੇ ਜਾਓ। ਇਹ ਧਰਤੀ ਨਸੀਬਾਂ ਵਾਲਿਆਂ ਨੂੰ ਮਿਲਦੀ ਹੈ, ਭਾਗਾਂ ਵਾਲਿਆਂ ਨੂੰ ਮਿਲਦੀ ਹੈ ਬਾਈ, ਕਰਮ ਵਾਲਿਆਂ ਨੂੰ ਮਿਲਦੀ ਹੈ। ਪਤਾ ਨਹੀਂ ਕਿੰਨੇ ਕੁ ਅਸੀਂ ਕੋਈ ਤਪ ਕੀਤੇ ਹੋਣੇ ਆ ਕਿ ਧਰਤੀ ਤੇ ਸਾਡਾ ਜਨਮ ਹੋਇਆ। ਛੱਡ ਕੇ ਨਾ ਭੱਜੋ, ਆ ਜਾਓ, ਲੜਾਂਗੇ ਅਖੀਰਲੇ ਸਾਹ ਤੱਕ ਲੜਾਂਗੇ ਯਾਰ, ਕੋਈ ਫਰਕ ਨਹੀਂ ਪੈਂਦਾ। ਆਪਣੇ ਪਹਿਲਾਂ ਵੀ ਲੜਦੇ ਰਹੇ ਆ, ਇਹ ਤਾਂ ਸਦੀਆਂ ਤੋਂ ਲੈ ਕੇ ਸਾਡੇ ਪੇਸ਼ ਪਈਆਂ ਨੇ ਜੰਗਾਂ, ਯੁੱਧ ਸੰਘਰਸ਼ ਤਾਂ। ਸੋ ਪੱਕੇ ਨਾ ਮੇਰਾ ਵੀਰ ਜ਼ਮੀਨਾਂ ਵੇਚ ਕੇ ਜਾਇਓ। ਮੈਨੂੰ ਕੱਲ ਹੀ ਇੱਕ ਪਟਵਾਰੀ ਨੇ ਦੱਸਿਆ, ਕਹਿੰਦਾ ਬਾਈ ਸਾਡੇ ਕੋਲੇ ਜ਼ਮੀਨਾਂ ਦੀ ਰਜਿਸਟਰੀ ਆਉਂਦੀ ਹੈ, ਵੱਡੀਆਂ ਵੱਡੀਆਂ ਕੰਪਨੀਆਂ ਸੜਕਾਂ ਦੇ ਆਲੇ ਦੁਆਲੇ ਸੈਂਕੜੇ ਏਕੜ ਜ਼ਮੀਨ ਖਰੀਦ ਰਹੀਆਂ ਨੇ, ਹਜ਼ਾਰਾਂ ਏਕੜ ਜ਼ਮੀਨਾਂ ਖਰੀਦ ਰਹੀਆਂ ਨੇ ਵੱਡੀਆਂ ਵੱਡੀਆਂ ਕੰਪਨੀਆਂ। ਤੁਹਾਡੀ ਧਰਤੀ ਮਾਂ ਪੰਜਾਬ ਤੁਹਾਡਾ ਵੱਡੀਆਂ ਵੱਡੀਆਂ ਕੰਪਨੀਆਂ ਦੇ ਹੱਥ ਚਲਿਆ ਜਾਣਾ, ਵੱਡੇ ਵੱਡੇ ਕਾਰਪੋਰੇਟਾਂ ਦੇ ਹੱਥ ਉਹਨਾਂ ਦੀ ਆਹ ਸਾਰੀਆਂ ਸਾਡੀਆਂ ਜ਼ਮੀਨਾਂ ਜ਼ਿਆਦਾ ਚਲੇ ਜਾਣਗੀਆਂ। ਜੇ ਬਾਈ ਅਸੀਂ ਸ਼ੁਭਕਰਨ ਨੂੰ ਮਰਵਾ ਲਿਆ, ਅਸੀਂ ਨਵਰੀਤ ਡਿਬਡਿਬੇ ਨੂੰ ਮਰਵਾ ਲਿਆ, ਅਸੀਂ ਸੱਤ ਸੌ ਕਿਸਾਨ ਉੱਥੇ ਆਪਣਾ ਮਰਵਾ ਲਿਆ, ਤੇਰਾਂ ਮਹੀਨੇ ਪਹਿਲਾਂ ਬੈਠੇ ਰਹੇ, ਅੱਜ ਬੈਠੇ ਲੜ ਰਹੇ ਆ। ਜੇ ਜ਼ਮੀਨਾਂ ਹੀ ਵੇਚ ਕੇ ਜਾਣਾ ਬਾਈ, ਭੱਜਣਾ ਹੀ ਆ ਛੱਡ ਕੇ ਪੰਜਾਬ, ਫਿਰ ਆਪਾਂ ਮਰਵਾ ਕਿਉਂ ਰਹੇ ਹਾਂ ਆਪਣੇ ਮਾਵਾਂ ਦੇ ਪੁੱਤ? ਕਿਉਂ ਖੱਪ ਰਹੇ ਹਾਂ ਫਿਰ ਆਪਾਂ? ਛੱਡ ਦੋ ਫਿਰ, ਠੀਕ ਹੈ। ਉਹ ਤਾਂ ਇਹੀ ਤਾਂ ਚੀਜ਼ ਖੋਹਣਾ ਚਾਹੁੰਦੇ ਨੇ ਯਾਰ। ਸੋ ਠੀਕ ਹੈ ਬਾਈ, ਗੌਰ ਕਰਿਓ, ਅਬੌਕਰ ਵਾਲਿਆਂ ਨੂੰ ਤੇ ਬੀਜੇਪੀ ਨੂੰ ਘੇਰ ਕੇ ਸਵਾਲ ਪੁੱਛਣੇ ਆ।
ਤੇ ਕੱਲ ਨੂੰ ਵੱਡੀ ਗਿਣਤੀ ਵੱਲੋਂ ਵੀ ਪਹੁੰਚੋ ਤੇ ਵੱਡੀ ਗਿਣਤੀ ਬਈ ਸ਼ੰਭੂ ਖਨੌਰੀ ਵੀ ਪਹੁੰਚਿਆ ਕਰੋ। ਤੁਹਾਡੀ ਲੋੜ ਹੈ ਇਸ ਲੜਾਈ ਨੂੰ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਲੱਖੇ ਸਿਧਾਣੇ ਦੇ ਵਿਚਾਰ ਸੁਣੇ ਨੇ ਤੇ ਨਾਲ ਹੀ ਦੋਸਤੋ ਅਸੀਂ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਖਬਰ ਵੀ ਸਾਂਝੀ ਕੀਤੀ ਹੈ ਕਿ ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਉਣ ਤੋਂ ਕੋਰੀ ਨਾਂਹ ਕਰ ਦਿੱਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜਿਹੜੀ ਵੀ ਜੇਲ੍ਹ ਦੇ ਵਿੱਚ ਰੱਖਿਆ ਜਾਵੇਗਾ, ਉਹ ਜੇਲ੍ਹ ਤੀਰਥ ਅਸਥਾਨ ਬਣ ਜਾਵੇਗੀ। ਲੋਕ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੱਥਾ ਟੇਕਣ ਆਉਣਗੇ ਤੇ ਬਹੁਤ ਜ਼ਿਆਦਾ ਇਕੱਠ ਹੋਵੇਗਾ, ਸਾਥੋਂ ਇਹ ਸਥਿਤੀ ਨਹੀਂ ਸੰਭਾਲੀ ਜਾਵੇਗੀ। ਇਸ ਲਈ ਦੋਸਤੋ ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਉਣ ਤੋਂ ਕੋਰੀ ਨਾਂਹ ਕਰ ਦਿੱਤੀ ਹੈ। ਤੇ ਜੋ ਵੀ ਦੋਸਤੋ ਲੱਖੇ ਸਿਧਾਣੇ ਨੇ ਪੰਜਾਬ ਦੇ ਮੁੱਦਿਆਂ ਉੱਪਰ ਆਪਣੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।